ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹ ਜਗ੍ਹਾ ਤੇ ਖਲੋਤਾ ਜਿੱਥੇ ਸਿੱਖ ਰਾਜ ਦਾ ਅੰਤ ਹੁੰਦਾ ਹੈ, ਜਿੱਥੇ ਉਸ ਤੋਂ ਬਾਅਦ ਸਿੱਖਾਂ ਦਾ ਅੱਜ ਤੀਕਰ ਰਾਜ ਨਹੀਂ ਆਇਆ। ਇਹ ਉਹ ਦਰਵਾਜ਼ਾ ਹੈ, ਜਦੋਂ ਕਹਿੰਦੇ ਨੇ ਕਿ ਇਸ ਦੇ ਸਾਈਡ ਤੇ 12 ਦਰਵਾਜ਼ੇ ਹੁੰਦੇ ਸੀ। ਜਦੋਂ ਕਰਫਿਊ ਲੱਗਦਾ ਸੀ ਤਾਂ 11 ਦਰਵਾਜ਼ੇ ਬੰਦ ਹੁੰਦੇ ਸੀ, ਇਹ ਦਰਵਾਜ਼ਾ ਬੰਦ ਨਹੀਂ ਸੀ ਹੁੰਦਾ, ਕਿਉਂਕਿ ਇਹ ਮਸਜਿਦ ਨੂੰ ਦਰਵਾਜ਼ਾ ਜਾਂਦਾ ਸੀ ਤੇ ਗੁਰੂ ਘਰ ਨੂੰ, ਗੁਰਦੁਆਰਾ ਸਾਹਿਬ ਨੂੰ ਦਰਵਾਜ਼ਾ ਜਾਂਦਾ ਸੀ। ਇਸ ਦਰਵਾਜ਼ੇ ਦੇ ਅੰਤ ਦੇ ਵਿੱਚ ਆ ਕੇ ਜਦੋਂ ਕੰਵਰ ਨੌ ਨਿਹਾਲ ਦੇ ਉੱਪਰ ਡੋਗਰੇ ਆ ਕੇ ਛੇਜਾ ਸੁੱਟਦੇ ਨੇ, ਤਾਂ ਕੰਵਰ ਨੌ ਨਿਹਾਲ ਦਾ ਇੱਥੇ ਜਿਹੜਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਦਰਵਾਜ਼ਾ ਪਰਮਾਨੈਂਟ ਬੰਦ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਇੱਥੇ ਇੱਕ ਲਫ਼ਜ਼ ਗਿਣਿਆ ਗਿਆ ਸੀ ਕਿ ਸਿੱਖੋ, ਤੁਹਾਡਾ ਰਾਜ ਖਤਮ ਹੋ ਗਿਆ ਹੈ। ਸੋ ਸਿੱਖਾਂ ਦਾ ਜਿਹੜੀ ਤਬਾਹੀ ਦੀ ਨਿਸ਼ਾਨੀ ਹੈ, ਜਿਹਨੂੰ ਬਦਨਸੀਬ ਤੇ ਮਾੜਾ ਦਰਵਾਜ਼ਾ ਕਰਕੇ ਬੋਲਦੇ ਨੇ, ਉਹ ਇਹੀ ਦਰਵਾਜ਼ਾ ਹੈ ਜਿੱਥੇ ਸਿੱਖਾਂ ਦਾ ਅੰਤ ਹੋਇਆ ਹੈ, ਸਿੱਖ ਰਾਜ ਦਾ ਅੰਤ ਹੋਇਆ ਹੈ। ਤੇ ਸਿੱਖਾਂ ਦਾ ਮੁੜ ਕੇ ਇਹੋ ਜਿਹਾ ਬਾਦਸ਼ਾਹ, ਇਹੋ ਜਿਹਾ ਲੀਡਰ ਅੱਜ ਤੀਕਰ ਨਹੀਂ ਆਇਆ। ਕੋਈ ਸਾਨੂੰ ਪੁੱਛਣ ਗਿੱਛਣ ਵਾਲਾ ਇਹੋ ਜਿਹਾ ਬਾਦਸ਼ਾਹ ਫਿਰ ਨਹੀਂ ਆਇਆ। ਵਾਹਿਗੁਰੂ ਜੀ ਕਾ ਖਾਲਸਾ।